ਅਈ ਵਿਚੇਤਨ ਸਿੰਘ ਦੇ ਮਨ ਦੇ ਵਿੱਚ ਐਸਾ ਜੋਸ਼ ਹਾਥੀ ਜਿਹੜਾ ਸਾਹਮਣੇ ਆ ਰਿਹਾ ਸੀ ਕੀੜੀ ਵਰਗਾ ਜਾਪਦਾ ਸੀ ਵੀ ਜਿਵੇਂ ਸਾਹਮਣੇ ਕੀੜੀ ਆ ਤੇ ਇੰਨਾ ਜੋਸ਼ ਵੀ ਮੈਂ ਆਪਦੇ ਹੱਥਾਂ ਨਾਲ ਮਸਲ ਕੇ ਇਹਨੂੰ ਮਾਰਦਾ ਜਿਵੇਂ ਆਪਾਂ ਕੀੜੀ ਵੜ ਕੇ ਮਸਲ ਕੇ ਮਾਰਦਾ ਮਾਰ ਦਿੰਦੇ ਆ ਤੇ ਇਸੇ ਤਰ੍ਹਾਂ ਭਾਈ ਵਿਚੇਤਰ ਸਿੰਘ ਦੇ ਮਨ ਦੇ ਵਿੱਚ ਇੰਨਾ ਜੋਸ਼ ਕਿ ਮੈਂ ਹਾਥੀ ਨੂੰ ਹੱਥਾਂ ਦੇ ਨਾਲ ਮਸਲ ਕੇ ਹੀ ਮਾਰਦਾ ਫਿਰ ਕਲਗੀਆਂ ਵਾਲੇ ਦੇ ਬਚਨ ਚੇਤੇ ਆਏ ਕਿ ਨਹੀਂ ਮਹਾਰਾਜ ਦੇ ਬਚਨ ਦੀ ਉਲੰਘਣਾ ਨਹੀਂ ਕਰਨੀ ਕਲਗੀਆਂ ਵਾਲੇ ਨੇ ਹੁਕਮ ਦਿੱਤਾ ਸੀ ਕਿ ਇਹ ਜਿਹੜੀ 나ਗ ਨਹੀਂ ਮੱਥੇ ਵਿੱਚ ਮਾਰਨੀ ਆ ਭਾਈ ਬਚੱਤਰ ਸਿੰਘ ਨੇ ਘੋੜੇ ਨੂੰ ਲਾਈ ਅੱਡੀ ਦੋਵੇਂ ਪਾੜ ਅਗਲੇ ਚੁੱਕੇ ਜੋਸ਼ ਦੇ ਨਾਲ ਗੁਰੂ ਕੀ ਸੰਗਤ ਭਾਈ ਬਚਿੱਤਰ ਸਿੰਘ ਨੇ ਮੱਥੇ ਦੇ ਵਿੱਚ 나ਗਣੀ ਮਾਰੀ ਆ ਤਾਂ ਗੁਰੂ ਕੀ ਸੰਗਤ ਚੀਕਾਂ ਮਾਰਦਾ ਹਾਥੀ ਜਿਹੜਾ ਪਿੱਛੇ ਨੂੰ ਜਿਹੜਾ ਦੌੜਿਆ ਤੇ ਉਹਦੀ ਸੁੰਨ ਦੇ ਨਾਲ ਤਲਵਾਰਾਂ ਬਨੀਆਂ ਹੋਈਆਂ ਸੀ ਤਾਂ ਗੁਰੂ ਕੀ ਸੰਗਤ ਉਹਨਾਂ ਦੀ ਫੌਜ ਦੇ ਹੀ ਆਉ ਲੌਂਦਾ ਹਾਥੀ ਜਿਹੜਾ ਪਿੱਛੇ ਨੂੰ ਭੱਜ ਗਿਆ ਲੱਖਾਂ ਫੌਜ ਹਾਥੀ ਦੇ ਪੈਰਾਂ ਥੱਲੇ ਤੇ ਸੁੰਨ ਦੇ ਨਾਲ ਹੀ ਗੁਰੂ ਕੀ ਸੰਗਤ ਮਰਗੀ ਥੱਲੇ ਆਣ ਕੇ ਆਖਰ ਹਾਥੀ ਵੀ ਮਰ ਗਿਆ ਗੁਰੂ ਕੀ ਸੰਗਤ ਜਿੱਤ ਦੇ ਨਗਾਰੇ ਵਜਾਉਂਦਾ ਭਾਈ ਵਿਜੇਤਰ ਸੰਕਲੇ ਵਿੱਚ ਜਦੋਂ ਪਹੁੰਚਿਆ ਕਲਗੀਧਰ ਪਾਤਸ਼ਾਹ ਕਹਿੰਦੇ ਭਾਈ ਵਿਜੇਤਰ ਸਿੰਘ ਕਿਵੇਂ ਤੇਰੇ ਜੰਗ ਦਾ ਫੈਸਲਾ ਰਿਆ ਮਹਾਰਾਜ ਐਨਾ ਤੁਸੀਂ ਕਿਰਪਾ ਕੀਤੀ ਸੀ ਦਿਲ ਕਰਦਾ ਸੀ ਕਿ ਕਿਹੜੀ ਜਾਵਦਾ ਸੀ ਹਾਥੀ ਮੇਰਾ ਦਿਲ ਕਰਦਾ ਸੀ ਹੱਥਾਂ ਨਾਲ ਮਸਲ ਕੇ ਮਾਰਨਾ ਪਰ ਜਰਾ ਬਚਨ ਚੇਤੇ ਆ ਗਿਆ 나ਗਣੀ ਮਾਰੀ ਮੱਥੇ ਵਿੱਚ ਸੱਤ ਤਵੀਆਂ ਬਿੰਨ ਕੇ ਤਾਂ ਜਦੋਂ ਮੱਥੇ ਦੇ ਹਾਥੀ ਦੇ ਮੱਥੇ ਦੇ ਵਿੱਚ ਉਹ ਨਾਮ ਹੀ ਕਮਾਈ ਆ ਤੇ ਗੁਰੂ ਕੀ ਸੰਗਤੋਂ ਹਾਥੀ ਜਿਹੜਾ ਬਿਹੋਸ਼ ਹੋ ਕੇ ਪਿੱਛੇ ਨੂੰ ਭੱਜਣ ਲੱਗਾ ਪਛੇ ਪਛੇ ਜਦੋਂ ਦੌੜਿਆ ਤੇ ਗੁਰੂ ਕੀ ਸੰਗਤ ਲੱਖਾਂ ਫੌਜ ਉਹਨਾਂ ਦੀ ਮਾਰ ਦਿੱਤੀ ਤਾਂ ਆਖਰ ਮਹਾਥੀ ਵੀ ਭਾਈ ਬਿਜਤਰ ਸਿੰਘ ਦੀ 나ਗਨੀ ਦੇ ਨਾਲ ਮਰ ਗਿਆ ਜਿੱਤ ਦੇ ਨਗਾਰੇ ਵਜਾਏ ਗੁਰੂ ਕੀ ਸੰਗਤ ਦੇ ਇਕੀਆਂ ਹਾਥੀਆਂ ਦਾ ਬਾਲ ਜਿਹੜਾ ਕਲਗੀਆਂ ਵਾਲੇ ਨੇ ਭਾਈ ਬਿਜਤਰ ਸਿੰਘ ਦੇ ਵਿੱਚ ਭਰ ਦਿੱਤਾ ਸੀ ਗੁਰੂ ਕੀ ਸੰਗਤ ਸਿੱਖ ਨਿਆਰਾ ਸੀ ਤੇ ਕਲਗੀਆਂ ਵਾਲੇ ਨੇ ਤੇਜ ਦੇ ਵਿਖਾਇਆ ਤੇਜ ਦੇ ਕੇ ਵਿਖਾਇਆ ਵੀ ਇੰਨਾ ਕਲਗੀਆਂ ਵਾਲੇ ਬਲ ਸਿੱਖ ਨੂੰ ਦੇ ਸਕਦੇ ਆ ਨਾ ਇੱਥੇ ਹੀ ਵਸ ਨਹੀਂ ਗੁਰੂ ਕੀ ਸੰਗਤ ਚਮਕੌਰ ਦੀ ਗੜੀ ਦੇ ਵਿੱਚ ਵੀ 10 ਲੱਖ ਦਾ ਘੇਰਾ ਪਿਆ ਸੀ ਇੱਕ ਬਨੇ 10 ਲੱਖ ਤੇ ਇੱਕ ਬਨੇ ਗੁਰੂ ਕੀ ਸੰਗਤ ਗਿਣਤੀ ਦੇ 40 ਸਿੰਘ ਕਲਗੀਆਂ ਵਾਲੇ ਦੇ ਨਾਲ ਪੰਜਾਂ ਪੰਜਾਂ ਦਾ ਜਥਾ ਗੁਰੂ ਕੀ ਸੰਗਤ ਬਣਾ ਕੇ ਕਲਗੀਆਂ ਵਾਲੇ ਮੈਦਾਨ ਵਿੱਚ ਕੱਢਦੇ ਸੀ ਸਵਾ ਸਵਾ ਲੱਖ ਦੇ ਨਾਲ ਇੱਕ ਸਿੰਘ ਲੜ ਗਿਆ ਗੁਰੂ ਕੀ ਸੰਗਤ 10 ਲੱਖ ਦਾ ਘੇਰਾ ਸੀ 7.5 ਲੱਖ ਦੁਸ਼ਮਣ ਮਾਰਿਆ 40 ਸਿੰਘਾਂ ਨੇ 7.5 ਲੱਖ ਦੁਸ਼ਮਣ ਮਾਰਿਆ 2.5 ਲੱਖ ਬੱਜਿਆ ਸੀ ਪਿੱਠ ਬਿਠਾ ਕੇ ਭੱਜੇ ਗੁਰੂ ਕੀ ਸੰਗਤ ਜਿੱਤ ਦੇ ਨਗਾਰੇ ਕਲਗੀਆਂ ਵਾਲੇ ਨੇ ਵਜਾ ਕੇ ਤਾੜੀ ਵਜਾ ਕੇ ਗੁਰੂ ਕੀ ਸੰਗਤ ਮਾਛੂੜੇ ਦੇ ਜੰਗਲਾਂ ਵਿੱਚ ਆਏ ਸੀ ਇਹ ਕਲਗੀਆਂ ਵਾਲੇ ਦਾ ਤੇਜ ਸੀ ਗੁਰੂ ਕੀ ਸੰਗਤ ਸਵਾ ਸਵਾ ਲੱਖ ਦੇ ਨਾਲ ਇੱਕ ਸਿੰਘ ਨੇ ਲੜ ਜਾਣਾ ਕੋਈ ਛੋਟੀ ਗੱਲ ਸੀ ਨਰਾ ਇੱਥੇ ਹੀ ਬਸ ਨਹੀਂ ਗੁਰੂ ਕੀ ਸੰਗਤ ਬਾਬਾ ਦੀਪ ਸਿੰਘ ਸੱਤ ਮੀਲ ਸੀਸ ਲੱਥੇ ਤੋਂ ਲੜ ਜਾਣਾ ਤੇ ਹਰ ਮੰਦਰ ਸਾਹਿਬ ਆਜ਼ਾਦ ਕਰਾਉਣਾ ਇਹ ਕੀ ਸੀ ਕਲਗੀਆਂ ਵਾਲੇ ਦਾ ਤੇਜ ਸੀ ਤੇਜ ਸੀ ਗੁਰੂ ਕੀ ਸੰਗਤ ਕਲਗੀਆਂ ਵਾਲੇ ਦਾ ਵੀ ਸੀਸ ਲੱਥ ਜਾਣਾ ਤਲੀ ਤੇ ਰੱਖ ਕੇ ਸੀਸ ਤੇ ਫੇਰ ਵੀ ਦੁਸ਼ਮਣ ਦੇ ਨਾਲ ਲੜਨਾ ਤੇ ਹਰ ਮੰਦਰ ਸਾਹਿਬ ਨੂੰ ਆਜ਼ਾਦ ਕਰਾਉਣਾ ਇਹ ਕਲਗੀਆਂ ਵਾਲੇ ਦਾ ਤੇਜ ਚੱਲਣ ਰਿਆ ਸੀ ਗੁਰੂ ਕੀ ਸੰਗਤ ਇੱਥੇ ਹੀ ਬਸ ਨਹੀਂ ਭਾਈ ਤਾਰੂ ਸਿੰਘ ਗਿਰਫਤਾਰ ਹੋ ਜਾਣਾ ਗੁਰੂ ਕੀ ਸੰਗਤ ਦੁਸ਼ਮਣ ਦੀ ਇਹ ਨਾ ਮੰਨਣੀ ਕੇਸ ਤੋਂ ਕਤਲ ਕਰਨ ਲਗੇ ਕਰਨ ਲਗੇ ਤੇ ਅਰਦਾਸ ਕਰਨੀ ਇਹ ਕਲਗੀਆਂ ਵਾਲਿਆ ਮੈਂ ਜਰਵਾਨਿਆਂ ਦੇ ਹੱਥ ਵਿੱਚ ਮੇਰੇ ਕੇਸ ਨਾ ਕਤਲ ਹੋਣ ਕਲਗੀਆਂ ਵਾਲੇ ਨੇ ਇੱਕ ਸਿੱਖੀ ਦੀ ਰੱਖਿਆ ਕੀਤੀ ਜਦੋਂ ਕੈਂਚੀ ਲੈ ਕੇ ਗੁਰੂ ਕੀ ਸੰਗਤ ਕੇਸ ਕਤਲ ਕਰਨ ਲਗੇ ਦੁਸ਼ਮਣਾਂ ਤੋਂ ਕੇਸ ਨਹੀਂ ਕਤਲ ਹੋਏ ਗੁਰੂ ਕੀ ਸੰਗਤ ਤਾਬੇ ਦੀਆਂ ਤਾਰਾਂ ਬਣਗੀਆਂ ਕੈਂਚੀ ਤੋਂ ਕੱਟੇ ਨਹੀਂ ਗਏ ਗੁਰੂ ਕੀ ਸੰਗਤ ਆਖਰ ਫਤਵਾ ਲਾਇਆ ਗਿਆ ਕਿ ਇਹਦੇ ਖੋਪਰ ਲਾ ਦੇਉ ਗੁਰੂ ਕੀ ਸੰਗਤ ਜਦੋਂ ਖੋਪਰ ਲਾਉਣ ਦੀ ਗੱਲ ਆਈ ਫਿਰ ਸਿੱਖ ਨੇ ਅਰਦਾਸ ਨਹੀਂ ਕੀਤੀ ਮੇਰਾ ਖੋਪਰ ਲੱਤ ਜਾਏਗਾ ਮੈਂ ਸ਼ਹੀਦ ਹੋ ਜਾਵਾਂਗਾ ਮਗਾਂ ਮੇਰੀ ਸਿੱਖੀ ਕਿਸਾਂ ਸਵਾਸਾਂ ਨਾਲ ਨਿਭ ਜਾਏਗੀ ਕਲਗੀਆਂ ਵਾਲੇ ਦੇ ਦਰ ਤੇ ਮੈਂ ਪ੍ਰਵਾਨ ਹੋ ਜਾਵਾਂਗਾ ਗਾਵਾਂਗਾ ਗੁਰੂ ਦੀ ਸੰਗਤ ਭਾਈ ਤਾਰੂ ਸਿੰਘ ਦਾ ਖੋਪਰ ਲੱਤ ਗਿਆ ਤੇ ਕਲਗੀਆਂ ਵਾਲੇ ਨੇ ਐਸੀ ਕਿਰਪਾ ਕੀਤੀ ਤੇਜ ਵਿਖਾਇਆ 21 ਦਿਨ ਸੀਨਾ ਉਚਾਰਨ ਕੀਤੀ ਖੋਪਰੀ ਲੱਥੇ ਤੋਂ ਗੁਰੂ ਕੀ ਸੰਗਤ 21 ਦਿਨ ਜਪਜੀ ਸਾਹਿਬ ਦਾ ਪਾਠ ਕਰਦੇ ਬੈਠੇ ਰਹਿਣਾ ਤੇ ਗੁਰੂ ਕੀ ਸੰਗਤ ਆਖਰ ਜਕਰੀਆ ਖਾਨ ਨੂੰ ਭਾਈ ਸਾਹਿਬ ਦੀ ਜੁੱਤੀ ਸਿਰ 'ਚ ਉਹਦੇ ਮਾਰ-ਮਾਰ ਕੇ ਗੁਰੂ ਕੀ ਸੰਗਤ ਪਿਸ਼ਾਬ ਦਾ ਬੰਨ ਪੈ ਗਿਆ ਇਤਿਹਾਸ ਲੰਮਾ ਗੁਰੂ ਕੀ ਸੰਗਤ 21 ਦਿਨ ਜਕਰੀਆ ਖਾਂ ਜੁੱਤੀਆਂ ਖਾਂ ਦਾ ਮਰ ਗਿਆ ਨਰਕਾ ਨੂੰ ਚਲੇ ਗਿਆ ਜਦੋਂ ਖਬਰ ਮਿਲੀ ਭਾਈ ਤਾਰੂ ਸਿੰਘ ਨੂੰ ਕਿ ਤੁਹਾਡੀ ਜੁੱਤੀ ਤੁਸੀਂ ਕਿਹਾ ਵੀ ਜੁੱਤੀ ਅੱਗੇ ਲਾ ਕੇ ਲੈ ਕੇ ਜਾਵਾਂਗੇ ਉਹ ਨਰਕਾਂ ਵਿੱਚ ਪਹੁੰਚ ਗਿਆ ਵਾ ਫੇਰ ਗੁਰੂ ਕੀ ਸੰਗਤ ਭਾਈ ਸਾਹਿਬ ਭਾਈ ਤਾਰੂ ਸਿੰਘ ਨੇ ਆਪਣਾ ਸਰੀਰ ਸ਼ਾਂਤ ਕੀਤਾ ਸੀ ਇਕੀ ਦਿਨ ਜਪਜੀ ਸਾਹਿਬ ਦਾ ਖੋਪਰ ਲੱਥੇ ਤੋਂ ਪਾਠ ਕਰਦਾ ਰਿਹਾ ਇਹ ਕਲਗੀਆਂ ਵਾਲੇ ਦਾ ਤੇਜ ਸੀ ਗੁਰਸਿੱਖੋ ਅੱਜ ਵੀ ਤੇਜ ਕਲਗੀਆਂ ਵਾਲੇ ਦਾ ਉਹੋ ਹੀ ਆ ਪਰ ਗੁਰਸਿੱਖੋ ਆਪਾਂ ਰਹਿਤ ਮਰਯਾਦਾ ਛੱਡ ਦਿੱਤੀ ਆ ਤੇ ਆਪਾਂ ਨਿਆਰਾਪਨ ਛੱਡ ਦਿੱਤਾ ਵਾ ਆਪਾਂ ਨਿਆਰਾਪਨ ਛੱਡ ਦਿੱਤਾ ਵਾ ਅੱਜ ਸਾਡੇ ਜੀਵਨ ਦੇ ਵਿੱਚ ਰਹਿਤ ਮਰਯਾਦਾ ਨਹੀਂ ਰਹੀ ਇਸ ਕਰਕੇ ਤੇਜ ਤੋਂ ਅਸੀਂ ਵਾਂਝੇ ਰਹਿ ਗਏ ਆ ਮਾਰ ਕੇ ਤੇ ਜਾ ਪਏ ਗਏ ਬੇਪਰਨ ਕੀ ਰੀਤ ਮੈਂ ਨਾ ਕਰੂ ਇਨ ਕੀ ਪ੍ਰਤੀਤ ਜਦੋਂ ਗੁਰੂ ਕੀ ਸਿੱਖੋ ਕਸਲ ਕੇਤ ਕੇਸ ਜਿਹੜੇ ਕਤਲ ਕਰਾ ਦਿੱਤੇ ਬੇਪਰਨ ਦੀ ਰੀਤ ਚਲੇ ਗਏ ਜਦੋਂ ਕੰਨਾਂ 'ਚ ਮੁੰਦਰਾ ਪਾਲੀਆਂ ਗੁਰੂ ਕੀ ਸੰਗਤ ਫਿਰ ਸਮਾਇਕ ਵਰਗੇ ਨਸ਼ੇ ਕਰਨ ਦੇ ਪੇ ਹੋਰ ਗੰਦ ਪਿਲ ਖਾਣ ਦੇ ਪੇ ਕਰਈਤਾ ਕਰਨ ਦੇ ਪੇ ਤੇ ਬੇਪਰਨ ਦੀ ਰੀਤ ਚਲੇ ਗਏ ਗੁਰੂ ਕੀ ਸੰਗਤ ਕਲਗੀਆਂ ਵਾਲੇ ਐਸ ਕਹਿੰਦੇ ਐਸੇ ਕੱਚੇ ਪਿੱਲੇ ਸਿੱਖ ਤੇ ਮੈਨੂੰ ਵਿਸ਼ਵਾਸ ਹੀ ਨਹੀਂ ਐਸੇ ਕੱਚੇ ਪਿੱਲੇ ਸਿੱਖ ਤੇ ਮੈਨੂੰ ਵਿਸ਼ਵਾਸ ਹੀ ਨਹੀਂ ਗੁਰਸਿੱਖੋ ਬੀਨਾਸ ਨਹੀਂ ਅੱਜ ਵੀ ਸਿੱਖੀ ਦੇ ਵਿੱਚ ਵੱਡੇ ਵੱਡੇ ਸੂਰਮੇ ਪਏ ਆ ਜਪੀ ਤਪੀ ਪਏ ਆ ਸਫਰੀਆ ਸਫਰੀਆ ਜਿਨੇ ਗੁਰੂ ਕੀ ਸੰਗਤ ਕਲਗੀਆਂ ਵਾਲੇ ਦਾ ਤੇਜ ਲੈਣਾ ਵਾ ਉਹ ਨਿਆਰਾ ਪੰਡ ਰੱਖੋ ਰਹਿਤ ਮਰਯਾਦਾ ਦੇ ਨਾਲ ਨਿਆਰਾ ਪੰਡ ਆਵੇਗਾ ਜੋ ਕੇਸਗੜ੍ਹ ਦੀ ਪਹਾੜੀ ਦੇ ਉੱਤੇ ਖੰਡੇ ਬਾਟੇ ਦਾ ਅੰਮ੍ਰਿਤ ਛਕਾ ਕੇ ਕਲਗੀਆਂ ਵਾਲੇ ਨੇ ਰਜੀਤ ਰਹਿਤ ਮਰਯਾਦਾ ਦੱਸੀ ਸੀ ਉਹ ਰਹਿਤ ਮਰਯਾਦਾ ਜੀਵਨ ਦੇ ਵਿੱਚ ਅਪਣਾਉਣੀ ਪੈਗੀ ਗੁਰਸਿੱਖੋ ਅੱਜ ਅੰਮ੍ਰਿਤ ਵੇਲਾ ਛੱਡ ਦਿੱਤਾ ਸਾਡੇ ਪੰਥਾ ਦੇ ਵਿੱਚ ਗੜਾਵਟ ਕਿੱਥੋਂ ਆਈ ਕਾਰਨ ਤੇ ਆ ਨਵਜਨ ਸੁਣ ਲੋ ਸਾਡੇ ਜੀਵਨ ਦੇ ਵਿੱਚ ਜਾਂ ਪੰਥ ਦੇ ਵਿੱਚ ਗਰਾਵਟ ਕਿੱਥੋਂ ਆਈ ਚਾਰ ਗੱਲਾਂ ਤੋਂ ਗੁਰੂ ਕੀ ਸੰਗਤ ਸਾਡੇ ਜੀਵਨ ਦੇ ਵਿੱਚ ਘਾਟਿਆ ਉਹ ਕੀ ਗੁਰਸਿੱਖੋ ਸਭ ਤੋਂ ਪਹਿਲਾਂ ਸਿੱਖ ਨੇ ਅੰਮ੍ਰਿਤ ਵੇਲਾ ਛੱਡ ਦਿੱਤਾ ਕਿ ਅੰਮ੍ਰਿਤ ਵੇਲੇ ਉੱਠਦਾ ਹੀ ਨਹੀਂ ਉਹਦਾ ਕਾਰਨ ਨਾ ਉਠਣ ਦਾ ਆ ਤੁਹਾਡਾ ਮੋਬਾਈਲ ਜਿਹੜਾ ਕੱਲ ਜੋਗ ਹੱਥਾਂ 'ਚ ਫੜਿਆ ਨਾ ਇਹਦਾ ਕਾਰਨ ਆ 12 12 ਵਾ 1 1 ਵਜੇ ਤੱਕ ਤੁਸੀਂ ਮੋਬਾਈਲ ਵੇਖਦੇ ਜੇ ਤੇ ਦੇਲੇ ਨਾ ਸੌਣਾ ਨਹੀਂ ਤੇ ਮੁੜ ਕੇ ਅੰਮ੍ਰਿਤ ਵੇਲੇ ਉੱਠਣਾ ਨਹੀਂ ਇਹ ਮੋਬਾਈਲ ਜਿਹੜਾ ਮੋਬਾਈਲ ਨੇ ਤੁਹਾਡਾ ਅੰਮ੍ਰਿਤ ਵੇਲਾ ਖੋਲਿਆ ਮੋਬਾਈਲ ਨੇ ਤੁਹਾਡਾ ਅੰਮ੍ਰਿਤ ਵੇਲਾ ਖੋਲਿਆ ਤੇ ਗੁਰਸਿੱਖੋ ਜਦੋਂ ਅੰਮ੍ਰਿਤ ਵੇਲੇ ਉੱਠਣਾ ਨਹੀਂ ਤੇ ਦੂਜੇ ਨੰਬਰ ਤੇ ਗੁਰੂ ਕੀ ਸੰਗਤ ਕਲਗੀਆਂ ਵਾਲੇ ਨੇ ਸਿੱਖ ਨੂੰ ਕਿਹਾ ਸੀ ਕਿ ਸਿੱਖ ਨੇ ਪੰਜਾਂ ਬਾਣੀਆਂ ਦਾ ਪਾਠ ਕਰਨਾ ਜਪਜੀ ਸਾਹਿਬ ਜਾਪ ਸਾਹਿਬ ਕਉ ਪ੍ਰਸਾਦ ਸਵਈਏ ਚੌਪਈ ਸਾਹਿਬ ਦੇ ਸੰਪੂਰਨ ਆਨੰਦ ਸਾਹਿਬ 40 ਪੌੜੀਆਂ ਵਾਲਾ ਇਹ ਪੰਜਾਂ ਬਾਣੀਆਂ ਦਾ ਪਾਠ ਸਿੱਖ ਨੇ ਅੰਮ੍ਰਿਤ ਵੇਲੇ ਉੱਠ ਕੇ ਕਰਨਾ ਤੇ ਗੁਰਸਿੱਖੋ ਕੋਈ ਵਿਰਲੀ ਰੂਹ ਹੋਏਗੀ ਜਿਹੜਾ ਪੰਜਾਂ ਬਾਣੀਆਂ ਦਾ ਪਾਠ ਕਰਦਾ ਬਹੁਤ ਦਾਬ ਜੜੀ ਆ ਉਹਨਾਂ ਪੰਜਾਂ ਬਾਣੀਆਂ ਦਾ ਪਾਠ ਛੱਡ ਦਿੱਤਾ ਵਾ ਨਿਆਰੇ ਕਿੱਥੋਂ ਹੋਣਾ ਗੁਰੂ ਕੀ ਸੰਗਤ ਸ਼ਾਮਾਂ ਨੂੰ ਰਹਿਰਾ ਸਾਹਿਬ ਤੇ ਕੀਰਤਨ ਸੋਲੇ ਦਾ ਪਾਠ ਛੱਡ ਦਿੱਤਾ ਅਸੀਂ ਨਿਆਰੇ ਕਿੱਥੋਂ ਹੋਣਾ ਰਹਿਤ ਮਰਜਾਦਾ ਕਿੱਥੋਂ ਰੱਖਣੀ ਆ ਗੁਰਸਿੱਖੋ ਦੂਜੇ ਨੰਬਰ ਤੇ ਗੁਰੂ ਕੀ ਸੰਗਤ ਸਿੱਖਾਂ ਨੇ ਇਤਿਹਾਸ ਪੜਨਾ ਛੱਡ ਦਿੱਤਾ ਦੂਜਾ ਦੂਜੇ ਨੰਬਰ ਤੇ ਸਿੱਖਾਂ ਨੇ ਇਤਿਹਾਸ ਪੜਨਾ ਛੱਡ ਦਿੱਤਾ ਗੁਰੂ ਕੀ ਸੰਗਤ ਜਿਵੇਂ ਬੰਦਾ ਵਾ ਤੇ ਬੰਦਾ ਕਾਦੇ ਸਹਾਰੇ ਖੜਾ ਵਾ ਰੀੜ ਦੀ ਹੱਡੀ ਦੇ ਸਹਾਰੇ ਧਿਆਨ ਨਾਲ ਵਚਨ ਸੁਣਿਓ ਰੀੜ ਦੀ ਹੱਡੀ ਦੇ ਸਹਾਰੇ ਜਿਹੜਾ ਬੰਦਾ ਖੜਾ ਵਾ ਰੀੜ ਦੀ ਹੱਡੀ ਦੇ ਵਿੱਚ ਕੋ ਮਿਸਟਿੰਗ ਪੈ ਜਾਏ ਖਰਾਬੀ ਆ ਜਾਏ ਤੇ ਗੁਰੂ ਕੀ ਸੰਗਤ ਉਹ ਇੱਕ ਕਦਮ ਵੀ ਤੁਰ ਨਹੀਂ ਸਕਦਾ ਤੇ ਸਾਰੀ ਉਮਰ ਮੰਜੇ ਤੇ ਰਹੇਗਾ ਬੈੱਡ ਰੈਸਟ ਰਹੇਗਾ ਕਿਉਂ ਕਿ ਉਹਦੀ ਰੀੜ ਦੀ ਹੱਡੀ ਦੇ ਵਿੱਚ ਖਰਾਬੀ ਆ ਗਈ ਬਿਮਾਰੀ ਆ ਗਈ ਗਾਇਬ ਆ ਗਿਆ ਮਨਕਾਂ ਦੇ ਵਿੱਚ ਉਹ ਤੋਂ ਇੱਕ ਕਦਮ ਵੀ ਚੁੱਲਿਆ ਚੱਲਿਆ ਨਹੀਂ ਜਾਏਗਾ ਇਸੇ ਤਰ੍ਹਾਂ ਹੀ ਗੁਰੂ ਕੀ ਸਾਡੇ ਪੰਥ ਰੂਪੀ ਸਿੱਖੀ ਰੂਪੀ ਜਿਹੜਾ ਪੰਥ ਆ ਇਹਦੀ ਰੀੜ ਦੀ ਹੱਡੀ ਕਿਹੜੀ ਆ ਗੁਰੂ ਸਿੱਖੋ ਗੁਰਸਿੱਖੀ ਦਾ ਇਤਿਹਾਸ ਗੁਰੂ ਸਾਹਿਬਾਂ ਦਾ ਇਤਿਹਾਸ ਸਾਡੇ ਸ਼ਹੀਦਾਂ ਦਾ ਇਤਿਹਾਸ ਸੰਤਾ ਮਹਾਪੁਰਸ਼ਾਂ ਸੂਰਮਿਆਂ ਦਾ ਇਤਿਹਾਸ ਅਸੀਂ ਗੁਰੂ ਕੀ ਸੰਗਤ ਇਤਿਹਾਸ ਪੜਨਾ ਛੱਡ ਦਿੱਤਾ ਤੇ ਗੁਰਸਿੱਖੋ ਜਦੋਂ ਸਾਨੂੰ ਇਤਿਹਾਸ ਤੋਂ ਜਾਣੂ ਨਹੀਂ ਇਤਿਹਾਸ ਤੋਂ ਆਤਾਸ਼ ਇਤਿਹਾਸ ਤੋਂ ਸਾਨੂੰ ਗਿਆਨ ਨਹੀਂ ਤੇ ਗੁਰਸਿੱਖੋ ਇਹ ਸਮਝੋ ਰੀੜ ਦੀ ਹੱਡੀ 'ਚ ਮਿਸਟੰਗਿਆ ਇਹ ਸਿੱਖ ਪੰਥ ਵੀ ਜਿਹੜਾ ਇਹ ਫਿਰ ਖੜਾ ਨਹੀਂ ਰਹੇਗਾ ਇਤਿਹਾਸ ਤੋਂ ਬਗੈਰ ਗੁਰਸਿੱਖੋ ਜੇ ਸਿੱਖੀ ਦੀ ਬਾਗਡੋਰ ਸੰਭਾਲਣੀ ਆ ਆਪਣੀ ਸਿੱਖੀ ਨੂੰ ਚੜ੍ਹਦੀ ਕਲਾ ਵਿੱਚ ਲੈ ਕੇ ਜਾਣਾਂ ਦੇ ਇਤਿਹਾਸ ਘਰ ਘਰ ਦੇ ਵਿੱਚ ਪੜ੍ਹਨਾ ਜ਼ਰੂਰੀ ਆ ਹਰ ਇੱਕ ਇਤਿਹਾਸ ਤੋਂ ਜਾਣੂ ਹੋਣਾ ਜ਼ਰੂਰੀ ਆ ਇਤਿਹਾਸ ਕਿਉਂ ਪੜ੍ਹਨਾ ਪੈਂਦਾ ਕਿ ਸਾਡੇ ਗੁਰੂ ਨਾਨਕ ਸਾਹਿਬ ਨੇ ਚਾਰ ਉਦਾਸੀਆਂ ਧਾਰਨ ਕਰਕੇ ਕਿੱਥੇ ਕਿੱਥੇ ਜਾ ਕੇ ਕਿੱਡੀਆਂ-ਕੱਡੀਆਂ ਸੱਚ ਦਾ ਉਪਦੇਸ਼ ਦੇ ਕੇ ਤੇ ਕਿੱਡੀ ਕਹਿਣ ਤੋਂ ਭਾਵ ਕਿ ਸੱਚ ਦਾ ਉਪਦੇਸ਼ ਦੇ ਕੇ ਦੁਨੀਆ ਨੂੰ ਸੱਚ ਦੇ ਨਾਲ ਜੋੜ ਕੇ ਇਤਿਹਾਸ ਤੋਂ ਗੁਰੂ ਕੀ ਸੰਗਤ ਜਾਣੂ ਹੋਈਏ ਤੇ ਫਿਰ ਪਤਾ ਲੱਗਦਾ ਕਿ ਗੁਰੂ ਨਾਨਕ ਸਾਹਿਬ ਨੇ ਕਿੰਨਿਆਂ ਨੂੰ ਤਾਰਿਆ ਫਿਰ ਗੁਰੂ ਕੀ ਸੰਗਤ ਦਸਾਂ ਪਾਤਸ਼ਾਹਾਂ ਦਾ ਇਤਿਹਾਸ ਪੜੋ ਕਿ ਸਾਡੇ ਗੁਰੂਆਂ ਨੇ ਕਿੱਡੇ-ਕੱਡੇ ਜੰਗ ਕੀਤੇ ਗੁਰੂ ਹਰਗੋਬਿੰਦ ਪਾਸ਼ਾ ਨੇ ਕਿੱਡੇ ਵੱਡੇ ਜੰਗ ਕੀਤੇ ਆ ਗੁਰੂ ਕੀ ਸੰਗਤ ਗੁਰੂ ਹਰਗੋਬਿੰਦ ਪਾਸ਼ਾ ਨੇ ਸੂਰਜ ਚੜ੍ਹਦੇ ਤੋਂ ਜੰਗ ਸ਼ੁਰੂ ਕਰਨਾ ਤੇ ਛਿਪਦੇ ਤੱਕ ਜਿੰਨਾ ਮਲਖਈਆ ਆਉਂਦਾ ਇਹ ਸਾਰਾ ਹੀ ਮੌਤ ਦੇ ਘਾੜ ਉਤਾਰ ਦਿੰਦੇ ਸਨ ਚਾਰ ਜੰਗਾਂ ਕੀਤੀਆਂ ਤੇ ਗੁਰੂ ਕੀ ਸੰਗਤ ਸੂਰਜ ਚੜ੍ਹਦੇ ਤੋਂ ਲੈ ਕੇ ਸ਼ੇਰ ਦੇ ਤੱਕ ਸਾਰਾ ਮਲਖਈਆ ਜਿਹੜਾ ਮੌਤ ਦੇ ਘਾੜ ਉਤਾਰ ਦੇਣਾ ਤੇ ਜਿੱਤ ਦੇ ਨਗਾਰੇ ਵਜਾਉਣੇ ਕਲਗੀਧਰ ਪਾਤਸ਼ਾਹ ਨੇ 17 ਜੰਗਾਂ ਲੜੀਆਂ ਗੁਰੂ ਕੀ ਸੰਗਤ ਛੋਟੀਆਂ ਵੱਡੀਆਂ ਪਾ ਕੇ ਤਾਂ ਗੁਰੂ ਕੀ ਸੰਗਤ 17 ਜੰਗਾਂ ਦੇ ਵਿੱਚੋਂ ਜਿੱਤ ਪ੍ਰਾਪਤ ਕੀਤੀ ਵੈਰੀ ਨੂੰ ਹਾਰ ਦਿੱਤੀ ਗੁਰਸਿੱਖੋ ਇਹ ਅੱਜ ਦੇ ਬੱਚੇ ਜਿਹੜੇ ਆ ਉਹਨਾਂ ਨੂੰ ਦਸਾਂ ਗੁਰੂਆਂ ਦੇ ਨਾਂ ਦਾ ਨਹੀਂ ਪਤਾ ਪੰਝਾਂ ਪਿਆਰਿਆਂ ਦੇ ਨਾਂ ਦਾ ਨਹੀਂ ਪਤਾ ਸਹਿਬਜ਼ਾਦਿਆਂ ਦੇ ਨਾਂ ਦਾ ਨਹੀਂ ਪਤਾ ਇਤਿਹਾਸ ਤੋਂ ਕੀ ਜਾਣੂ ਹੁਣ ਗੁਰੂ ਕੀ ਸੰਗਤ ਜੇ ਆਪਣੇ ਬੱਚਿਆਂ ਨੂੰ ਮਹਾਨ ਬਣਾਉਣਾ ਸੂਰਮੇ ਬਣਾਉਣਾ ਤੇ ਉਹਨਾਂ ਨੂੰ ਅੰਮ੍ਰਿਤ ਵੇਲੇ ਠਾਓ ਉਹਨਾਂ ਨੂੰ ਪੰਝਾਂ ਬਾਣੀਆਂ ਦਾ ਪਾਠ ਕਰਾਓ ਉਹਨਾਂ ਨੂੰ ਕਹਿਣ ਤੋਂ ਭਾਵ ਕੇ ਇਤਿਹਾਸ ਪੜ੍ਹਾਓ ਤੇ ਗੁਰ ਸਿੱਖੋ ਕਿ ਤੀਜੀ ਗੱਲ ਗੁਰੂ ਕੀ ਸੰਗਤ ਚੌਥੀ ਜਿਹੜੀ ਆ ਰਹਿਤ ਮਰਯਾਦਾ ਰੱਖੋ ਜਿਹੜੀ ਕਲਗੀ ਤਰ ਪਾਸ਼ਾ ਨੇ ਸਾਡੇ ਜੀਵਨ ਦੇ ਵਿੱਚ ਰਹਿਤ ਮਰਜਾਦਾ ਦਿੱਤੀ ਆ ਉਹ ਸਹਿਤ ਮਰਜਾਦਾ ਦੇ ਅਸੂਲਾਂ ਵਿੱਚ ਕਾਨੂੰਨਾਂ ਵਿੱਚ ਰਹਿਣਾ ਪਏਗਾ ਗੁਰਸਿੱਖੋ ਜੇ ਅਸੀਂ ਰਹਿਤ ਮਰਜਾਦਾ ਰੱਖਾਂਗੇ ਤੇ ਉਹ ਕਲਗੀਆਂ ਵਾਲੇ ਦਾ ਤੇਜ ਅਸੀਂ ਪ੍ਰਾਪਤ ਕਰ ਸਕਦੇ ਆ ਬਿਨਾ ਰਹਿਤ ਮਰਜਾਦਾ ਤੋਂ ਕਲਗੀਆਂ ਵਾਲੇ ਤੇਜ ਨਹੀਂ ਦੇਣਗੇ ਤੇ ਨਿਆਰੇ ਤਾਂ ਹੋਣਾ ਵਾ ਜੇ ਅੰਮ੍ਰਿਤ ਵੇਲਾ ਸੰਭਾਲਾਂਗੇ ਜੇ ਗੁਰੂ ਕੀ ਸੰਗਤ ਅਸੀਂ ਪੰਜਾਂ ਬਾਣੀਆਂ ਦਾ ਪਾਠ ਕਰਾਂਗੇ ਸ਼ਾਮਾਂ ਨੂੰ ਰਹਿਰਾਸ ਤੇ ਕੀਰਤਨ ਸੋਲਾ ਹੋਰ ਆਦੀ ਬਹਾਦ ਬਾਣੀਆਂ ਪੜਾਂਗੇ ਸਹਿਜ ਬਾਠ ਕਰਾਂਗੇ ਤਾਂ ਗੁਰੂ ਕੀ ਸੰਗਤ ਦਾ ਇਤਿਹਾਸ ਪੜਾਂਗੇ ਤੇ ਰਹਿਤ ਮਰਜਾਦਾ ਰੱਖਾਂਗੇ ਤਾਂ ਕਲਗੀਆਂ ਵਾਲੇ ਸਿੱਖ ਦੇ ਉਤੇ ਖੁਸ਼ ਹੋ ਕੇ ਉਹ ਤੇਜ ਅੱਜ ਵੀ ਤੁਹਾਨੂੰ ਦੇ ਦੇਣਗੇ ਜੇ ਗੁਰੂ ਕੀ ਸੰਗ ਆਪ ਆਪਣੇ ਜੀਵਨ ਦੇ ਵਿੱਚ ਨਿਕਾ ਮਾਰ ਲਓ ਆਪੋ ਆਪਣੇ ਜੀਵਨ ਦੇ ਵਿੱਚ ਨਿਕਾ ਮਾਰ ਲੋ ਵੀ ਸਾਡੇ ਜੀਵਨ ਦੇ ਵਿੱਚ ਰਹਿਤ ਮਰਜਾਦਾ ਹੈ ਕਿ ਜਾਂ ਨਹੀਂ ਗੁਰਸਿੱਖੋ ਜਿਵੇਂ ਬੁਖਾਰ ਚੈੱਕ ਕੀਤਾ ਜਾਂਦਾ ਨਾ ਥਰਮਾਮੀਟਰ ਲਾ ਕੇ ਤੇ ਉਹ ਦੱਸਦਾ ਵੀ ਕਿੰਨੇ ਡਿਗਰੀ ਬੁਖਾਰ ਆ ਹੁਣ ਆਪੋ ਆਪਣੇ 1 ਸਕਿੰਟ ਵਾਸਤੇ ਨੇਤਨ ਕਰਕੇ ਬੰਦ ਤੇ ਵਿਚਾਰ ਰੂਪੀ ਥਰਮਾਮੀਟਰ ਲਾਓ ਹਾਂ ਆਪਣੇ ਆਪ ਨੂੰ ਤੇ ਕਿਹੜਾ ਘੜਾ ਅੰਮ੍ਰਿਤ ਵੇਲੇ ਉੱਠਦਾ ਤੇ ਕਿਹੜਾ ਘੜਾ ਪੰਨਾਂ ਬਾਣੀਆਂ ਦਾ ਪਾਠ ਕਰਦਾ ਤੇ ਅੰਦਰੋਂ ਆ ਅੰਦਰੋਂ ਜਿਹੜੀ ਆਤਮਾ ਆਵਾਜ਼ ਦੇਗੀ ਕਿ ਤੂੰ ਅਗਲੀਆਂ ਕਿ ਅਸਲੀਆਂ ਗੁਰਸਿੱਖੋ ਅਸਲੀ ਸਿੱਖ ਉਹ ਜਿਹੜਾ ਅੰਮ੍ਰਿਤ ਵੇਲਾ ਸੰਭਾਲਦਾ ਅਸਲੀ ਸਿੱਖ ਉਹ ਜਿਹੜਾ ਪੰਨਾਂ ਬਾਣੀਆਂ ਦਾ ਪਾਠ ਕਰਦਾ ਸ਼ਾਮਾਂ ਨੂੰ ਰਹਿ ਰਾਸਤੇ ਕੀਰਤਨ ਸੋਲਾ ਅਸਲੀ ਸਿੱਖ ਉਹ ਜਿਹੜਾ ਰਹਿਤ ਮਰਜਾਦਾ ਰੱਖਦਾ ਬਾਕੀ ਦੁਰਗੀ ਸੰਗਤਾਂ ਸੀ ਨਾਮ ਦੇ ਸਿੱਖ ਆ ਗੁਰਸਿੱਖੋ ਜੀਵਨ ਸਾਡਾ ਸਿੱਖਾਂ ਵਾਲਾ ਨਹੀਂ Agora o Ciccone...